Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕਹਿੰਦੇ ਹਨ ਕਿ ਭਰਾ ਭਰਾ ਦੀਆਂ ਬਾਹਾਂ ਹੁੰਦੇ ਹਨ ਅਤੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹੁੰਦੇ ਹਨ, ਪਰ ਜਦੋਂ ਜਾਇਦਾਦ ਦੀ ਗੱਲ ਆਉਂਦੀ ਹੈ ਤਾਂ ਇਹੀ ਭਰਾ ਇੱਕ ਦੂਜੇ ਦੇ ਦੁਸ਼ਮਣ ਬਣ ਜਾਂਦੇ ਹਨ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹਲਕਾ ਕਾਦੀਆਂ ਦੇ ਕਾਨੂੰਵਾਨ ਤੋਂ, ਜਿੱਥੇ ਪਿਓ ਵੱਲੋਂ ਆਪਣੀ ਪੈਲੀ ਦੋਨਾਂ ਪੁੱਤਰਾਂ ਨੂੰ ਬਰਾਬਰ ਵੰਡ ਦਿੱਤੀ ਗਈ, ਪਰ ਛੋਟੇ ਪੁੱਤਰ ਵੱਲੋਂ ਆਪਣੀ ਪੈਲੀ ਵੇਚਣ ਦੇ ਬਾਵਜੂਦ ਉਸ ਵੱਲੋਂ ਵੱਡੇ ਭਰਾ ਦੀ ਪੈਲੀ ਵਿੱਚੋਂ ਕੰਬਾਈਨ ਵਾਲੇ ਨਾਲ ਰਲ ਕੇ ਫਸਲ ਕੱਟ ਲਈ ਗਈ। ਇਸ ਬਾਰੇ ਪੀੜਿਤ ਸ਼ਾਮ ਸਿੰਘ ਅਤੇ ਉਸ ਦੀ ਪਤਨੀ ਕਮਲਜੀਤ ਕੌਰ ਨੇ ਕਿਹਾ ਕਿ ਪੁਲਿਸ ਨੂੰ ਇਸ ਬਾਰੇ ਕਈ ਵਾਰ ਲਿਖਤੀ ਦਰਖਾਸਤਾਂ ਦਿੱਤੀਆਂ ਹਨ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ। ਹੋਰ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣੋ। ਜਦੋਂ ਇਸ ਬਾਰੇ ਕੰਬਾਈਨ ਦੇ ਮਾਲਕ ਮਨਪ੍ਰੀਤ ਅਤੇ ਉਸ ਦੇ ਡਰਾਈਵਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਾਨੂੰ ਪਤਾ ਸੀ ਕਿ ਪੈਲੀ ਝਗੜੇ ਦੀ ਹੈ, ਪਰ ਸਾਡੇ ਕੰਬਾਈਨ ਦੇ ਡਰਾਈਵਰ ਨੂੰ ਇਸ ਬਾਰੇ ਨਹੀਂ ਸੀ ਪਤਾ, ਸੋ ਸਾਡੇ ਕੋਲੋਂ ਗਲਤੀ ਹੋ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਪੀੜਤ ਪਰਿਵਾਰ ਨੂੰ ਇਨਸਾਫ ਕਦੋਂ ਮਿਲਦਾ ਹੈ। ਕਾਹਨੂੰਵਾਨ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਸਰ ਜੀ, ਇਹ ਜਿਹੜੀ ਜ਼ਮੀਨ ਆ ਜਿਹੜੀ ਜੀ, ਇਹ ਮੇਰੇ ਬੇਟਿਆਂ ਦੇ ਨਾਂ ਜੀ, ਦੋਵਾਂ ਦੇ ਨਾਂ। ਇਹਨੂੰ ਤਾਂ ਬਾਪ ਨੇ 2 ਕਿੱਲੇ ਜਿਹੜੇ ਦੇ ਦਿੱਤੇ, ਉਹ ਸਾਹਮਣੇ ਆ ਜੀ, ਉਹ ਇਹਨੇ ਵੇਚਦੇ ਆ। ਹੁਣ ਇਹ ਧੱਕੇ ਦੇ ਨਾਲ ਇਹ ਕਹਿੰਦਾ ਵੀ ਮੈਂ ਆਮ ਪਾਰਟੀ ਦਾ ਬੰਦਾ, ਸਾਡੀ ਸਰਕਾਰ ਆ, ਮੇਰਾ ਕੁਝ ਨਹੀਂ ਕੋਈ ਵਿਗਾੜ ਸਕਦਾ, ਮੈਂ ਇਹ ਧੱਕੇ ਨਾਲ ਹੀ ਵੱਢਣੀ ਆ, ਧੱਕੇ ਨਾਲ ਹੀ ਸਾਰੇ ਕੰਮ ਕਰਨੇ ਆ, ਜਿੱਥੇ ਤੇਰਾ ਕੋਈ ਜ਼ੋਰ ਲੱਗਦਾ ਤੂੰ ਲਾ ਲਾ, ਤੇ ਸਰਕਾਰ ਸਾਡੀ ਆ ਤੇ ਮੈਂ ਆਪਣੀ ਸਰਕਾਰ ਦਾ ਫਾਇਦਾ ਇਹੋ ਹੀ ਲੈਣਾ।
ਇਹਦਾ ਰਿਕਾਰਡ ਕਿਸ ਤਰ੍ਹਾਂ ਦਾ ਵਾ?
ਇਹਨਾਂ ਦਾ ਰਿਕਾਰਡ ਜੀ ਬਹੁਤ ਮਾੜਾ ਜੀ, ਤੇ ਇੱਥੇ ਜੀ ਦੇਸ਼ ਧਰੋਹੀ ਦਾ ਵੀ ਮੁਕੱਦਮਾ ਚੱਲਣ ਡਿਆ, ਜਿਹੜਾ ਹੁਣ ਇਹ ਜ਼ਮਾਨਤੀ ਆਇਆ ਜੀ। ਤੇ ਇੱਥੇ ਘੱਟੋ ਘੱਟ 8-10 ਪਰਚੇ ਪਹਿਲਾਂ ਹੋ ਚੁੱਕੇ ਜੀ, ਜੋ ਚੋਰੀਆਂ ਡਾਕੇ ਕਿਸੇ ਦੀਆਂ ਲੁੱਟਾਂ ਖੋਹਾਂ ਕਰ ਲਈਆਂ ਜੀ। ਤੇ ਹੁਣ ਇਹ ਜਿਹੜਾ ਜੀ ਡੇਰੇ ਬਾਬੇ ਨਾਨਕ ਇੱਥੇ FIR ਹੋਈ ਹੈ ਜੀ, ਉੱਥੇ ਤੇ ਪਰਚਾ ਹੋਇਆ ਜਿਹੜਾ ਹੁਣ ਜ਼ਮਾਨਤੀ ਆਇਆ। ਤੇ ਬਾਕੀ ਮੈਂ ਜੀ ਆ ਥਾਣੇ ਵੀ ਕਈ ਵਾਰੀ ਦਰਖਾਸਤਾਂ ਦੇ ਚੁੱਕਾ ਹਾਂ, ਤੇ DSP ਸਾਹਿਬ ਮਾਨ ਸਾਹਿਬ ਨੂੰ ਕੋਲ ਵੀ ਪਈ ਜੀ, 700 ਤੇ 17 ਡਾਇਰੀ ਨੰਬਰ ਉਹਨਾਂ ਦਾ। ਤੇ ਦੂਜੀ ਦਰਖਾਸਤ ਦਾ ਜੀ SPD ਤੋਂ, ਉਹ ਵੀ ਉੱਥੇ ਪਈ ਹੈ ਜੀ, ਜਿਹੜਾ ਇਹਨਾਂ ਪਿਛਲੀ ਵਾਰੀ ਵੀ ਝੋਨਾ ਵੀ ਇਹਨਾਂ ਚੋਰੀ ਵੱਢ ਕੇ ਲੈ ਗਿਆ, ਉਹਦੀਆਂ ਦਰਖਾਸਤਾਂ ਵੀ ਪਈਆਂ। ਕਿਸੇ ਵੀ ਦਰਖਾਸਤ ਤੇ ਕੋਈ ਮੇਰੀ ਕਾਰਵਾਈ ਨਹੀਂ ਹੋਈ, ਕੋਈ ਇਨਸਾਫ ਨਹੀਂ ਦਿੱਤਾ ਗਿਆ। ਸਿਰਫ ਇੱਥੇ ਇਹੋ ਹੀ ਪ੍ਰੈਸ ਹੈ ਕਿ ਆਮ ਪਾਰਟੀ ਦਾ ਬੰਦਾ ਹੈ, ਸਰ ਸੁਣਾਈ ਇਹਦੀ ਹੋ ਰਹੀ ਹੈ।
ਕਿੰਨਾ ਚਿਰ ਹੋਇਆ ਦਰਖਾਸਤਾਂ ਦੇ?
ਮੈਨੂੰ ਤਾਂ ਜੀ ਹੋ ਗਿਆ ਜੀ 1.5-2 ਸਾਲ ਦਰਖਾਸਤਾਂ ਦੇ। ਉੱਥੇ ਕੋਠੇ ਦੇ ਸਾਹਮਣੇ ਆ, ਉਹ ਵੀ ਇਹਨੇ ਢਾਹ ਤੇ ਬੰਬੀ ਤੇ ਇਹਨੇ ਲਿਖਿਆ ਵੀ ਜ਼ਮੀਨ ਝਗੜੇ ਵਾਲੀ, ਇਹਦਾ ਕੋਈ ਅਧਿਕਾਰ ਨਹੀਂ, ਤੇ ਬਾਪ ਸਾਡੇ ਦਾ ਨਾਂ ਤੇ ਸਾਡੀ ਬੇਇੱਜ਼ਤੀ ਵੀ ਬਾਪ ਦੀ ਵੀ ਕਰਾਉਣ ਡਿਆ ਜੀ ਬੁੱਢੇ ਬਾਰੇ ਜੀ, 100 ਸਾਲ ਦਾ ਬਾਪ ਸਾਡਾ ਜੀ। ਕਾਨੂੰਨੀ ਕਾਰਵਾਈ ਵੀ ਹੋਣੀ ਚਾਹੀਦੀ ਇਹੋ ਜਿਹੇ ਬੰਦਿਆਂ ਨੂੰ। ਆਹ ਦੇਖੋ ਜੀ, ਆਹ ਪਰਚੇ ਆ ਇੱਥੇ FIR ਹੋਈਆਂ ਜੀ ਆਹ ਸਾਰੇ। ਆਹ ਹੁਣ ਇਹਦਾ FIR number 10 ਚ ਬਣਾ। ਹਾਂਜੀ ਹਾਂਜੀ, ਇਹਨੂੰ ਸਲਾਖਾਂ ਪਿੱਛੇ ਸੁੱਟਣਾ ਚਾਹੀਦਾ ਜੀ ਇਸ ਬੰਦੇ ਨੂੰ।
ਮੇਰਾ ਨਾਮ ਕਮਲਜੀਤ ਕੌਰ ਹੈ। ਇਹ ਮੇਰਾ ਹੈ ਤੇ ਮੇਰਾ ਦਿਓਰ ਹੈ ਭਾਜੀ। ਮਤਲਬ ਇਹ ਨਾ ਸਾਨੂੰ ਬੜਾ ਤੰਗ ਪਰੇਸ਼ਾਨ ਕਰਨ ਡਿਆ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ। ਇਹ ਇੱਕ ਦੋ ਵਾਰੀ ਇਹ ਸਾਡੇ ਘਰ ਵੀ ਮਤਲਬ ਨਸ਼ੇ ਵਾਲੇ ਮੁੰਡੇ ਨਾਲ ਲੈ ਕੇ ਸਾਡੇ ਘਰ ਵੀ ਪਿਆ, ਸਾਨੂੰ ਮਾਰਨ ਤੱਕ ਗਿਆ ਵਾ। ਮੇਰੇ ਵੀ ਸੱਟਾਂ ਲਾਈਆਂ, ਬੇਟੇ ਦੇ ਵੀ ਲਾਈਆਂ ਇਹਨਾਂ ਨੇ। ਤੇ ਬਾਅਦ ਚ ਫਿਰ ਇਹ ਸਾਡੇ ਘਰੋਂ ਚਲ ਗਏ ਆ। ਸਾਨੂੰ ਰਸਤੇ 'ਚ ਵੀ ਰੋਕਦੇ ਆ। ਜਦੋਂ ਵੀ ਆਪਾਂ ਕਿਤੇ ਜਾਂਦੇ ਆ, ਸਾਨੂੰ ਰਸਤੇ 'ਚ ਮੁੰਡੇ ਪਾਉਂਦਾ ਵਾ, ਕਦੀ ਕੁਛ ਕਰਦਾ ਵਾ। ਸਾਨੂੰ ਇਹਦੇ ਕੋਲ ਜਾਨੋਂ ਮਾਰਨ ਦੀ ਤੇ ਸਾਨੂੰ ਇਹ ਤੋਂ ਜਾਨ ਦਾ ਖਤਰਾ ਵਾ। ਇਹ ਸਾਨੂੰ ਕਿਸੇ ਟਾਈਮ ਵੀ ਕੋਈ ਨੁਕਸਾਨ ਪਹੁੰਚਾ ਸਕਦਾ। ਹੁਣ ਆਪਾਂ ਘਰ ਹੀ ਤੇ ਸਾਡੀ ਕਣਕ ਇਹਨੇ ਵੱਢ ਲਈ ਹੈ। ਆਪਾਂ ਆਪਣੀ ਸਾਡੀ ਬਾਕੀ ਕਣਕ ਰਹਿ ਗਈ ਹੈ ਥੋੜੀ, ਇਹਨੇ ਵੱਢ ਕੇ ਤੇ ਚੋਰੀ ਸਾਡੇ ਤੋਂ ਕਣਕ ਆਪਣੇ ਘਰ ਲੈ ਗਿਆ। ਤੇ ਸਾਨੂੰ ਹਜੇ ਵੀ ਡਰਾਵੇ ਦਿੰਦਾ ਵਾ ਕਿ ਮੇਰਾ ਕੋਈ ਵੀ ਕੁਛ ਨਹੀਂ ਵਿਗਾੜ ਸਕਦਾ। ਮੈਂ ਆਮ ਪਾਰਟੀ ਦੇ ਬੰਦਿਆਂ ਦੇ ਨਾਲ ਰਲਿਆ ਵਾਂ, ਮੈਂ ਗੈਂਗਸਟਰਾਂ ਨਾਲ ਰਲਿਆ ਵਾਂ, ਮੇਰਾ ਕੁਛ ਨਹੀਂ ਵਿਗੜ ਸਕਦਾ। ਮੈਂ ਕਈ ਵਾਰ ਜੇਲ੍ਹ ਵੀ ਹੋ ਕੇ ਆਇਆ ਵਾਂ, ਮੈਨੂੰ ਕਿਸੇ ਦਾ ਡਰ ਨਹੀਂ ਹੈਗਾ। ਇਨਸਾਫ ਚਾਹੀਦਾ। ਆਪਾਂ ਬਹੁਤ ਦਰਖਾਸਤਾਂ ਵੀ ਦਿੱਤੀਆਂ ਵਾ, ਸਾਨੂੰ ਕੋਈ ਇਨਸਾਫ ਨਹੀਂ ਮਿਲਣ ਡਿਆ। ਆਪਾਂ ਤੇ ਮਾਨ ਸਾਹਿਬ ਨੂੰ ਵੀ ਇਹੋ ਬੇਨਤੀ ਕਰਦੇ ਪਏ ਕਿ ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਵੇ, ਸਾਨੂੰ ਇਨਸਾਫ ਮਿਲੇ।
ਹਾਂਜੀ ਸਰ, ਨਾਮ ਮੇਰਾ ਮਨਪ੍ਰੀਤ ਹੈ ਜੀ। ਹਾਂਜੀ।
ਤੇ ਕੰਪੈਨ ਤੇ ਤੁਸੀਂ?
ਹਾਂਜੀ, ਕੰਪੈਨ ਤੇ ਸਰ ਮਾਲਕ ਹਾਂ। ਕਹਿਣਾ ਇਹ ਚਾਹੁੰਦੇ ਹਾਂ ਕਿ ਇਹਨਾਂ ਨੂੰ ਮੈਂ ਉੱਧਰ ਲਾ ਕੇ ਗਿਆ ਸੀਗਾ, ਕਿਸੇ ਦੀ ਵੱਢਣ ਆਏ ਸੀਗੇ। ਆਪਾਂ ਇੱਥੇ 2.5 ਕਿੱਲੇ ਪੈਲੀ ਸੀਗੀ, ਠੀਕ ਹੈ। ਉਹਨਾਂ ਦੇ ਕਿੱਲੇ ਦੇ ਮੈਂ ਨਾਲ ਲਵਾ ਕੇ ਚੱਲ ਗਿਆ ਮਾਲਕ ਦੇ, ਤੇ ਉਹਨਾਂ ਦੇ ਨਾਲ ਲੱਗਦੀ ਛੋਟੀ ਛੋਟੀ ਖੱਤੀਆਂ ਸੀਗੀਆਂ, ਤੇ ਮੈਂ ਚੱਲ ਗਿਆ ਬਰਫ਼ ਲੈਣ ਪਾਣੀ 'ਚ, ਤੇ ਇਹ ਵੱਢਦੇ ਸੀਗੇ। ਇਹਨਾਂ ਨੂੰ ਕਿਤੇ ਕਹਿ ਤਾ ਕਿ ਨਾਲ ਲੱਗਦੀ ਖੱਤੀ ਮੇਰੀ ਵੱਢ ਦਿਓ। ਇਹਨਾਂ ਨੂੰ ਪਤਾ ਨਹੀਂ ਸੀਗਾ, ਤੇ ਇਸ ਕਰਕੇ ਇਹਨਾਂ ਨੇ ਗਲਤੀ ਨਾਲ ਵੱਢਿਆ ਗਿਆ। ਤੇ ਨਾਲ ਮੈਂ ਵੀ ਇਹਨਾਂ ਨੂੰ ਬੋਲਦਾ ਸੀਗਾ ਕਿ ਇਹ ਪੈਲੀ ਝਗੜੇ ਲਈ ਹੈ। ਜੀ ਸਰ।
ਤੁਹਾਨੂੰ ਪਤਾ ਸੀ?
ਜੀ ਸਰ, ਸਾਨੂੰ ਤੇ ਕਾਫੀ ਟਾਈਮ ਦਾ ਇਹਨਾਂ ਦਾ ਰਫੜਾ ਚੱਲਦਾ ਸੀਗਾ। ਇਹ ਪੈਲੀ ਇੱਥੇ ਸਾਰੀ ਟੋਟਲੀ ਆ ਇਹਨਾਂ ਦਾ, ਬਾਅਦ ਚ ਉਹਨਾਂ ਨੇ ਵੇਚਤੀ ਏ ਇਹਨਾਂ ਦੇ ਛੋਟੇ ਭਰਾ ਨੇ ਖਰੇ, ਤੇ ਇਹਨਾਂ ਦੀ ਪੈਲੀ ਹੈਗੀ ਏ। ਇਹ ਪੈਲੀ ਕੀ ਚਾਰ ਕਨਾਲਾਂ ਦਾ ਇਹਨਾਂ ਝਗੜਾ ਝੁਗੜਾ ਚੱਲਦਾ ਜੀ, ਮੋਟਰ ਦਾ ਵੀ ਝਗੜਾ ਇਹਨਾਂ ਦਾ ਹੈਗਾ ਜੀ। ਜੀ ਸਰ।
ਤੇ ਜਿਹੜੀ ਹੁਣ ਗਲਤੀ ਹੋਈ ਹੈ, ਹਰਜਾਨਾ ਕੌਣ ਭਰੂ?
ਜੀ ਸਰ।
ਭਰੂ ਜਾਂ ਤੁਸੀਂ ਉਹਦੇ ਕੋਲ?
ਨਹੀਂ, ਉਹਨਾਂ ਨੇ ਸਰ ਭਰਨੀ ਹੈ। ਦੇਖੋ, ਮੈਂ ਤਾਂ ਸੀਗਾ ਨਹੀਂ, ਇਹਨਾਂ ਨੇ ਚਲੋ ਗਲਤੀ ਨਾਲ ਵੱਢਤੀ ਜੀ, ਉਹ ਖੁਦ ਉਹਨਾਂ ਨੇ ਕਿਹਾ ਇਹਨਾਂ ਨੂੰ।
ਇਹ ਛੋਟੀ ਮੋਟੀ ਗਲਤੀ ਕਹਿੰਦੇ ਪਏ?
ਜੀ ਸਰ, ਛੋਟੀ ਮੋਟੀ ਤਾਂ ਨਹੀਂ ਹੈਗੀ ਸਰ, ਸਾਨੂੰ ਤੇ ਪਤਾ ਸੀਗਾ, ਬਟ ਇੰਨਾ ਨਹੀਂ ਮੈਨੂੰ ਪਤਾ ਸੀਗਾ ਕਿ ਇੰਨੇ ਵਢਾ ਲੈਣੀ। ਇਹ ਉਦਣ ਆਏ ਨਹੀਂ ਸੀਗੇ, ਇਹ ਮੌਕੇ ਤੇ ਹੀ ਆਏ, ਸ਼ਾਇਦ ਇਹਨਾਂ ਨੇ ਨਾਲ ਲੱਗਦੇ ਵਢਾ ਲਈ। ਇਹ ਸਰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਹਰਜਾਨਾ ਹੋਇਆ, ਉਹ ਭਰਨਾ ਜੀ ਸਰ, ਉਹਨਾਂ ਨੂੰ ਭਰਨਾ ਚਾਹੀਦਾ।
ਭਰਨਾ ਚਾਹੀਦਾ ਇਹਨਾਂ ਨੂੰ? ਨਾ ਪਏ ਤੁਸੀਂ ਪਰ ਭਾਗ ਦੋਗੇ?
ਜੀ ਸਰ, ਹੁਣ ਕਿੰਨਾ ਕੁ ਕਹਿ ਸਕਦੇ ਕਿਸੇ ਦੇ।
ਇਹ ਤੇ
ਅਸੀਂ ਕੀ ਕਹਿਣਾ ਚਾਹੁੰਦੇ ਆ ਜੀ ਵੀ ਸਾਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ ਜੀ ਵੀ ਇਹ ਮਤਲਬ ਕਿ ਝਗੜੇ ਵਾਲੀ ਪੈਲੀ ਆ। ਅਸੀਂ ਆਹ ਲਾਗੇ ਵੱਢਦੇ ਪਏ ਸੀ ਇੱਥੇ, ਤੇ ਇਹ ਵੀ ਆ ਕੇ ਕਹਿੰਦਾ ਵੀ ਮੇਰਾ ਵੀ ਚਾਰ ਕਨਾਲਾ ਥਾਂ ਵੀ ਵੱਢ ਦਿਓ, ਤੇ ਅਸੀਂ ਆਖਿਆ ਚਲੋ ਲੱਗਦੇ ਹੱਥ ਕੋਈ ਨਹੀਂ, ਨਾਲ ਵੱਢ ਦਿੰਦੇ ਆ। ਚਲੋ ਮਿਹਨਤ ਕਰ ਨਹੀਂ, ਨਾਂ ਦਾ ਨਹੀਂ ਜੀ ਪਤਾ।
ਪਤਾ ਨਾਂ ਦਾ ਕੀ ਕੌਣ ਹੈ? ਤੇ ਇਦਾਂ ਹੀ ਲੋਕਾਂ ਦੀ ਵੱਢਦੇ ਨੇ ਨਾਂ ਤੇ ਬਿਨਾਂ ਹੀ, ਪੈਲੀ ਦਾ ਨਾਂ ਫੇਰ ਨਹੀਂ ਕੋਈ।
ਹੁਣ ਜਦੋਂ ਬੰਦਾ ਹੀ ਸਾਡੇ ਕੋਲ ਆ ਗਿਆ ਜੀ ਤੇ ਪੈਲੀ ਉਹਦੀ ਹੋ ਗਈ, ਸਾਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ। ਬਾਕੀ ਅਸੀਂ ਹੋਰ ਵੀ ਬਥੇਰੇ ਵੱਢੇ ਆ, ਪਰ ਇਹੋ ਜਿਹਾ ਕੋਈ ਚਾਂਸ ਨਹੀਂ ਹੋਇਆ ਜਿਹੜਾ ਪਹਿਲੀ ਵਾਰ ਇਹ ਚਾਂਸ ਹੋਇਆ ਵੀ ਇਹ ਲੜਾਈ ਵਾਲੇ ਚ। ਜੇ ਸਾਨੂੰ ਪਤਾ ਹੁੰਦਾ ਜਾਂ ਅੰਕਲ ਜੀ ਹੁੰਦੀ ਇੱਥੇ ਨਾਲ ਪੈਲੀ ਵਾਲੇ, ਦੂਜਾ ਇਹਦਾ ਭਰਾ ਵੀ ਹੁੰਦਾ ਵੀ ਹਾਂ ਵੀ ਨਹੀਂ ਇਹ ਥਾਂ ਨਹੀਂ ਵੱਢਣਾ ਹੈਗਾ, ਤੇ ਜੇ ਅਸੀਂ ਜ਼ਬਰਦਸਤੀ ਵੱਢਦੇ ਤਾਂ ਫਿਰ ਸਾਨੂੰ ਕਹਿੰਦਾ ਵੀ ਤੁਸੀਂ ਜ਼ਬਰਦਸਤੀ ਵੱਢੇ।
ਗਲਤੀ ਹੋਈ ਤੁਹਾਡੇ ਕੋਲ?
ਹਾਂਜੀ, ਗਲਤੀ ਤਾਂ ਚਲੋ ਮੰਨਦੇ ਆ ਵੀ ਅਸੀਂ ਵੀ ਇਹ ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਗਲਤੀ ਵਾਲਾ ਹੀ ਕੰਮ ਆ ਇਹ।
ਹੁਣ ਉਹਨੂੰ ਕਹਾਂਗੇ ਵੀ ਆਪਣਾ ਆ ਕੇ ਇੱਧਰ ਵੀ ਮਸਲਾ ਨਿਬੇੜੋ ਇਹਦੇ ਨਾਲ ਜੋ ਵੀ ਹੈਗਾ ਜੀ।
ਕਿੰਨੇ ਚਿਰ ਚ ਕਰਵਾਓਗੇ?
ਇਹ ਤਾਂ ਹੁਣ ਜੀ ਕਹਿੰਦੇ ਮਾਲਕਾਂ ਨੂੰ, ਉਹਨਾਂ ਦੇ ਕਰਦੇ ਫੋਨ, ਉਹਨੂੰ ਲੈ ਕੇ ਆਣਗੇ ਜੀ।
ਇਹ ਜਿਹੜੀ ਕੰਪੈਨ ਹੈ ਤੇ ਕੌਣ ਮਾਲਕ ਹੈ, ਕੀ ਨਾਮ ਉਹਦਾ?
ਇਹ ਜਵਾਲਾ ਸਿੰਘ ਹੈ ਜੀ, ਜਵਾਲਾ ਕੀ ਇਹ ਸਿੰਬਲੀ ਤੋਂ ਜੀ।
ਕਿੱਥੋਂ ਆਏ ਹੋ?
ਹਾਂਜੀ।